ਕੁੜੀ ਅੱਜ ਬਿਊਟੀ ਪਾਰਲਰ ਤੋਂ ਮੈਂ ਲੈ ਕੇ ਆਇਆ ਨਾ ਜਦੋਂ ਪੂਰਾ ਪਾਇਆ ਕੁੜੀ ਨੇ ਜੀ ਕੱਲ ਮਾਮਿਆਂ ਨੇ ਕਰਾਇਆ ਸਾਰਾ ਉਹਦਾ ਪੂਰਾ ਪਾਇਆ ਕੱਲ ਜੀ ਕੀ ਕਹਿੰਦੇ ਹੁੰਦੇ ਇਹ ਨਹੀਂ ਉਹ ਕੱਲ ਸ਼ਾਂਤ ਕਰਾਈ ਚਾਰੇ 4 4 5 5 ਵਜੇ ਸਵੇਰੇ ਆ ਕੇ ਕੁੜੀ ਨੂੰ ਚੱਕਦਾ ਪਿਆ ਕੋਈ ਆ ਛੱਡ ਗਿਆ ਦੋਨੇ ਜਾਣੇ ਬਿਊਟੀ ਪਾਰਲਰ ਦੇ ਟੁੱਟ ਗਿਆ ਟੁੱਟ ਗਿਆ ਟੁੱਟ ਗਿਆ ਕਰੇਟਾ ਗੱਡੀ ਦੇ ਲਾਲਚ ਦੇ ਵਿੱਚ ਰਿਸ਼ਤਾ ਟੁੱਟ ਗਿਆ ਪੰਡਾਲ ਸਜੇ ਦੇ ਸਜੇ ਰਹਿ ਗਏ ਆਰਮਾਨ ਤਰੇ ਦੇ ਤਰੇ ਰਹਿ ਗਏ ਪਰ ਲਾਲਚੀ ਮੁੰਡੇ आले ਨਹੀਂ ਆਏ ਨਹੀਂ ਆਈ ਬਰਾਤ ਪਕਵਾਨ ਉਥੇ ਦੇ ਉਥੇ ਜਾ ਗਏ ਇਹ ਸਭ ਕੁਝ ਹੋਇਆ ਲੁਧਿਆਣਾ ਦੇ ਵਿੱਚ ਜਿੱਥੇ ਕਿ ਦੇਜ ਦੇ ਲਾਲਚੀਆਂ ਨੇ ਵਿਆਕਰਨ ਤੋਂ ਇਹ ਇਨਕਾਰ ਕਰ ਦਿੱਤਾ ਉਹ ਵੀ ਉਹਦੋ ਜਦੋਂ ਕਾੜ ਵੰਡੇ ਜਾ ਚੁਕੇ ਸੀ ਪਕਵਾਨ ਪਕ ਚੁਕੇ ਸੀ ਬਰਾਤ ਦਾ ਇੰਤਜ਼ਾਰ ਹੋ ਰਿਹਾ ਸੀ ਨਾ ਬਰਾਤ ਆਈ ਨਾ ਮਹਿਮਾਨ ਨਾ ਮੁੰਡਾ ਹੁਣ ਪੇ ਬੇਬਸ ਹੋ ਗਿਆ ਆਪਣੇ ਤੀਨੂ ਕਿਵੇਂ ਦੱਸੇ ਕਿਉਂ ਉਸ ਦੇ ਸੋਹਰਿਆਂ ਦੀ ਮੰਗ ਪੂਰੀ ਨਹੀਂ ਕਰ ਸਕਿਆ ਇਸ ਕਰਕੇ ਉਸ ਦਾ ਰਿਸ਼ਤਾ ਟੁੱਟ ਗਿਆ ਟੁੱਟ ਗਿਆ ਟੁੱਟ ਗਿਆ ਤੁਸੀਂ ਆਪ ਹੀ ਦੇਖ ਲਵੋ ਕੀ ਐ ਪੂਰਾ ਮਾਮਲਾ ਤਨਕਪੀਲ ਪੰਜਾਬੀ ਟੀਵੀ ਤੇ ਲਈ ਚਿਤਿੰਦਰਪਾਲ ਖਲੇਰ ਧੀ ਜੋ ਕੋਈ ਇੱਕ ਮਾਂ ਵਾਸਤੇ ਧੀ ਨੂੰ ਸੋਰੇ ਜਦੋਂ ਟੋਰ ਨਾਉਂਦਾ ਸਭ ਤੋਂ ਅਹਿਮ ਹੁੰਦਾ ਵਾ ਸਭ ਤੋਂ ਦੁਖੀ ਵਾਲੀ ਘੜੀ ਵੀ ਹੁੰਦੀ ਔਰ ਔਰ ਉਸ ਵੇਲੇ ਖੁਸ਼ੀ ਵੀ ਇੱਕ ਲਹਿਰ ਜੀ ਹਾਂਜੀ ਠੀਕ ਐ ਨਾ ਮੇਰੀ ਤਾਂ ਬੇਟੀ ਘਰ ਬੈਠੀ ਆ ਤਿਆਰ ਹੋਈ ਹੋਈ ਸਗਨਾਂ ਦੇ ਕੱਪੜੇ ਪਾਏ ਹੋਏ ਮੈਂ ਕਿੰਦਾ ਉਹਨੂੰ ਕਹਿ ਦਵਾਂ ਕਿ ਚੂੜਾ ਲਾ ਦੇ ਨਹੀਂ ਲੰਦਾ ਮੇਰੇ ਕੋਲ ਜੂੜਾ ਕਿੰਨੀ ਦੇ ਤੋ ਤਿਆਰੀਆਂ ਚੱਲ ਗਈ ਅਸੀਂ ਕਿਦਾਂ ਮਾਂ ਤੂੰ ਉਦੋਂ ਤੋਂ ਤਿਆਰੀਆਂ ਕਰਦੀ ਜਦੋਂ ਤੀ ਹੁੰਦੀ ਐ ਮੈਂ ਦੋ ਸਾਲਾਂ ਤੋਂ ਤਿਆਰੀ ਕਰ ਰਹੀ ਹਾਂ ਨਾ ਛੋਟੀ ਛੋਟੀ ਚੀਜ਼ ਲੈ ਕੇ ਦੇ ਰਹੀ ਛੋਟ ਛੋਟੀ ਹਰੇਕ ਮਨ ਪਸੰਦ ਚੀਜ਼ ਦੇ ਤਿਆਰ ਸੂਟ ਕਿਤੇ ਹੋਏ ਪੈਕ ਕੀਤਾ ਫੋਨ ਕੀ ਚੱਲ ਨਹੀਂ ਮੈਨੂੰ ਇੰਸ ਆਉਟ ਚਾਹੀਦਾ ਬੇਟੀ ਨੂੰ ਇੰਸ ਆਉਟ ਚਾਹੀਦਾ ਬਿਲਕੁਲ ਹੈਗੀ ਫੋਟੋ ਇਹ ਤੁਹਾਡਾ ਮੇਰਾ ਨਾਮ ਸੰਜੀਵ ਕੁਮਾਰ ਹੈ ਜੀ ਅੱਛਾ ਕਿੱਥੇ ਰਹਿੰਦੇ ਹੋ ਸਿਵਲ ਨੇਂ ਜੀ ਕਾਸ਼ਪੂਰੀ ਚੱਕੀ ਹੋਇਆ ਬੇਟੀ ਦੀ ਸ਼ਾਦੀ ਸੀ ਜੀ ਅੱਜ ਅੱਜ ਫਰਾਤ ਨੇ ਆਣਾ ਸੀ ਭਾਈ ਇਹੀ ਦੇ ਕੱਲ ਸਗਨ ਦੇ ਕਿ ਆਏ ਸੀਗੇ ਸਗਨ ਦੇ ਵਿੱਚ ਉਹਨਾਂ ਨੂੰ ਕੋਈ ਸਾਡੇ ਕੋਲ ਕੋਈ ਕਮੀ ਨਜ਼ਰ ਆਈ ਹੋਣੀ ਆ ਜਿਹੜੀ ਕਿ ਵਿਚੋਲੇ ਦੇ ਥਰੂ ਸਾਨੂੰ ਪਤਾ ਲੱਗੀ 25 ਲੱਖ ਰੁਪਏ ਨਾਲ ਕ੍ਰੈਟਾ ਗੱਡੀ ਚਾਹੀਦੀ ਆ ਹੁਣ ਆ ਰਹੇ ਨੇ ਫੇਰ ਮੈਂ ਚਲੋ ਮੈਨੂੰ ਟਾਈਮ ਤਾਂ ਦਿਓ ਮੈਂ ਕੋਈ ਗੱਲ ਨਹੀਂ ਸੋਚ ਲਊਗਾ ਫੇਰ ਜੀ ਆ ਰਹੇ ਆ ਜਾ ਰਹੇ ਆ ਬਸ ਮੁੰਡੇ ਤੇ ਬੁੜੇ ਤੇ ਵੀ ਖਰਾਬ ਹੋ ਗਈ ਮੁੰਡੇ ਦੀ ਫਾਦੇ ਤੇ ਵੀ ਖਰਾਬ ਹੋ ਗਿਆ ਅਸੀਂ ਧੱਕ ਹਾਰ ਕੇ ਉਹ ਆਏ ਨਹੀਂ ਜੀ ਹੈਗੇ ਫੇਰ ਅਸੀਂ ਬੀ ਡੀ ਕੇ ਬਰਾਤ ਨੂੰ ਸਾਡਾ ਆਪਣਾ 2250 ਬੰਦਾ ਉਹਨਾਂ ਦਾ 300 ਬੰਦਾ ਲਿਖਾਇਆ ਹੋਇਆ ਆਇਆ ਤਾਂ ਉਹਨਾਂ ਦਾ ਕੋਈ ਵੈ ਅਸੀਂ ਕਿਸੇ ਨੂੰ ਬਣਾ ਮਾਰ ਰਹੇ ਆਂ ਵੀ ਮੁੰਡੇ ਦੇ ਪਿਓ ਦੀ ਤੂਬੇ ਤੇ ਖਰਾਬ ਹੋ ਗਈ ਚਲ ਕੋਈ ਗੱਲ ਨਹੀਂ ਵੀ ਸ਼ਾਇਦ ਮੰਨ ਜਾਣਗੇ ਆ ਜਾਣਗੇ ਚਲੋ ਕੁੜੀ ਨੂੰ ਹੀ ਲੈ ਜਾਣਗੇ ਚਲੋ ਕਾਸਾ ਲਾ ਬੈਰਣ ਜੀ ਆਹ ਤਰੀਕੇ ਪਿੰਡ ਦੇ ਨਾਲ ਮੈਂ ਕੀਤਾ ਆ ਜਾ ਕੇ ਤੁਸੀਂ ਪੁੱਛ ਸਕਦੇ ਹੋ ਅੱਜ ਦਾ ਵਿਆਹ ਉੱਥੇ ਰੱਖਿਆ ਹੋਇਆ ਸੀਗਾ ਕਾਰ ਡੱਬਾ ਸਾਰਾ ਕੁਝ ਅੱਜ ਵਿਆਹ ਹੀ ਅੱਜ ਆ ਤਾਂ ਬੰਦੇ ਨੇ ਕੀ ਸਾਰਾ ਕੁਝ ਬੰਡਿਆ ਹੋਵੇ ਉਰਾ ਹਾਲ ਹੋ ਜਵੇ ਬੰਦੇ ਨਾਲ ਬੰਦੇ ਤੇ ਕੀ ਵੀ ਤੂ ਆਜ ਹਾਲ ਹੋਇਆ ਈ ਸਾਡੇ ਨਾਲ ਬੜਾ ਸੁਪਨੇਸ ਇੰਜੋਏ ਹੋ ਨੀ ਬੜਾ ਕੁਝ ਸੋਚਿਆ ਹੁ ਆ ਦੇਖੋ ਜੀ ਕੁੜੀ ਅੱਜ ਬਿਊਟੀ ਪਾਰਲਰ ਤੋਂ ਮੈਂ ਲੈ ਕੇ ਆਇਆ ਨਾ ਜਦੋਂ ਪੂਰਾ ਪਾਇਆ ਕੁੜੀ ਨੇ ਜੀ ਕੱਲ ਮਾਮਿਆਂ ਨੇ ਕਰਾਇਆ ਸਾਰਾ ਉਹਦਾ ਪੂਰਾ ਪਾਇਆ ਕੱਲ ਜੀ ਕੀ ਕਹਿੰਦੇ ਹੁੰਦੇ ਇਹ ਨਹੀਂ ਉਹ ਕੱਲ ਸ਼ਾਂਤ ਕਰਾਈ ਚਾਰੇ 4 4 5 5 ਵਜੇ ਸਵੇਰੇ ਆ ਕੇ ਕੁੜੀ ਨੂੰ ਚੱਕਦਾ ਪਿਆ ਕੋਈ ਆ ਛੱਡ ਗਿਆ ਦੋਨੇ ਜਾਣੇ ਬਿਊਟੀ ਪਾਰਲਰ ਦੇ ਮੈਂ ਜਾ ਕੇ ਸਵੇਰੇ 9:30 ਵਜੇ ਜਦੋਂ ਇਹਨੂੰ ਲੈ ਕੇ ਆਇਆ ਉਹ ਕੁੜੀ ਦੇ ਚੂੜੇ ਪਾਏ ਹੋਏ ਬਾਜੀ ਇਦਾਂ ਦੇ ਲੱਗਦੀ ਆ ਮੈਂ ਇਦਾਂ ਦੇ ਲੱਗਦੀ 30 ਦਿਤੂ ਵੀ ਦੱਸ ਕੁੜੀ ਦੇ ਉੱਪਰ ਮਹਿੰਦੀ ਆ ਦੇਖ ਲੋ ਆ ਮਹਿੰਦੀਆਂ ਦੇ ਰਸਮਾਂ ਕਿਹੜੀਆਂ ਰਸਮਾਂ ਨਹੀਂ ਕੀਤੀਆਂ ਕਿੰਨੇ ਮਹੀਨੇ ਤਿਆਰੀਆਂ ਕਰ ਰਹੀ ਸੀ ਇਹ ਤਾਂ ਉਹਨਾਂ ਨੂੰ ਤਾਂ ਹੀ ਮਹੀਨੇ ਤੋਂ ਉੱਪਰ ਹੋ ਗਿਆ ਵਿਆਹ ਜੀ ਲੱਗੇ ਹੋਇਆ ਮੁੰਡਾ ਮੇਰਾ ਬਾਹਰ ਮੈਂ ਕੱਲਾ ਮੇਰੀ ਬਸ ਹੋ ਗਈ ਜੀ ਮੁੰਡਾ ਵੀ ਨਹੀਂ ਮੇਰਾ ਆ ਸਕਿਆ ਕਿ ਚੱਲ ਕੁੜੀ ਆਪਣੇ ਘਰ ਜਾਵੇ ਕੋਈ ਗੱਲ ਨਹੀਂ ਇਹਨਾਂ ਨੇ ਸਾਡੇ ਕੋਲ ਵਿਆਹ ਮੰਗ ਲਿਆ ਜੀ ਉਹ ਕੋਈ 3 ਮਾ ਪੱਟੀ ਮਾ 28 ਮਾ ਕਿਹੜਾ ਹੁੰਦਾ ਸਾਲ ਲੱਗ ਜਾਣਾ 6 ਮਾ ਸਾਲ ਫਿਰ ਅਸੀਂ ਕਰਨਾ ਨਹੀਂ ਆ ਦਸੰਬਰ ਤੋਂ ਪਹਿਲਾਂ ਪਹਿਲਾਂ ਵਿਆਹ ਕਰੋ 27 ਦਸੰਬਰ ਦੀ ਡੈਡ ਘਟਵਾਈ ਇਹਨਾਂ ਨੇ ਅੱਜ ਕਾ ਠੀਕ ਹੈ ਜੀ ਕਾਰ ਡੱਬਾ ਜੋ ਕੁਝ ਵੀ ਹੈ ਮੈਂ ਕੋਈ ਮਾੜਾ ਨਹੀਂ ਕੀਤਾ ਵਧੀਆ ਤੋਂ ਵਧੀਆ ਕੀਤਾ ਆ ਵੀਡੀਓ ਦਿਖਾ ਦਿੰਦੇ ਹਾਂ ਸੋ ਵੀਰੇ ਪਹਿਲਾਂ ਸ ਜਾ 24 ਨਵੰਬਰ ਮੁੰਚਾਰ ਮੰਦਰੀਆਂ ਵੀ ਕਹਿੰਦੇ ਮਿਲਣੀ ਕਰਨੀ ਹੈ ਜੀ ਮੈਂ ਕਿਹਾ ਹੋ ਜੂਗੀ ਜੀ ਜਵਾਈ ਦੀ ਮੰਦਰੀ ਭਰਾ ਦੀ ਮੰਦਰੀ ਪਿਓ ਦੀ ਮੰਦਰੀ ਮਾਮੇ ਦੀ ਮੰਦਰੀ ਇੱਕ ਮਾਮੇ ਦੀ ਮੰਦਰੀ ਜੋ ਮੈਂ ਕਹਿੰਦਾ ਇਹ ਕੜਾ ਟਪਾ ਜੋ ਕੁਝ ਵੀ ਮੈਂ ਕੀ ਨਹੀਂ ਦਿੱਤਾ ਕੈਸ਼ ਵੀ ਦਿੱਤਾ ਲੇਕਿਨ ਮੇਰੇ ਕੋ ਥੋੜਾ ਲੱਗਿਆ ਉਹਨਾਂ ਨੂੰ ਜਿਨ੍ਹਾਂ ਨੇ ਉਹਨਾਂ ਨੇ ਮੇਰਾ ਹਾਲ ਕੀਤਾ ਮਾਫੀਆਂ ਮੰਗਦੇ ਪੈਨੇ ਸਾਨੂੰ ਮਾਫ ਕਰਦੇ ਹੋ ਮਾਫ ਕਰਦੇ ਹੋ ਮੈਂ ਕਹਿੰਦਾ ਤੁਹਾਡੀ ਮਾਫੀ ਦੇ ਨਾਲ ਮੇਰਾ ਘਾਟਾ ਨਹੀਂ ਪੂਰਾ ਹੋਣਾ ਮੈਂ ਕਿੱਧਰ ਜਾਵਾਂ ਦੱਸੋ ਸਰ ਲੱਗਦਾ ਨਹੀਂ ਕਿ ਜੇਕਰ ਇੰਦਾ ਲਾਲਚੀ ਘਰ ਜਾਂਦੀ ਬੇਟੀ ਤੇ ਸ਼ਾਇਦ ਹੋਰ ਦੁਖੀ ਹੁੰਦੀ ਮਾਜੀ ਜਿਨੇ ਬੇਟੀ ਦੇਣੀ ਹੁੰਦੀ ਐ ਨਾ ਹੀ ਉਹਨੂੰ ਬੜਾ ਕੁਝ ਦੇਣਾ ਹੀ ਪੈਂਦਾ ਇਹ ਗੱਲਾਂ ਨਾ ਗੱਲਾਂ ਹੀ ਰਹਿ ਗਈਆਂ ਕੋਈ ਨਹੀਂ ਛੱਡਦਾ ਹੈਗਾ ਕੋਈ ਵੀ ਨਹੀਂ ਛੱਡਦਾ ਮੈਨੂੰ ਵੱਧ ਤੋਂ ਵੱਧ ਆਵੇ ਇਹ ਉਹੀ ਹਾਲ ਹੋਇਆ ਹੋਇਆ ਦੇਸ਼ ਦੇ ਅੰਦਰ ਹੋਰ ਹੈ ਕੀ ਆ ਦੇਹਜ ਪਤਾ ਇੱਥੇ ਤਾਂ ਸਾਲਾ ਕਰਨ ਵਾਲੇ ਨੂੰ ਹੁੰਦਾ ਮੈਂ ਵੱਧ ਤੋਂ ਵੱਧ ਕਰਾਂ ਮੈਨੂੰ ਵੀ ਸ਼ੌਂਕ ਸੀ ਮੈਂ ਵੱਧ ਤੋਂ ਵੱਧ ਕਰਾਂ 21ਵੀਂ ਸਦੀ ਸਰ ਖਤਮ ਹੋ ਗਈ ਦੇਹਜ ਪ੍ਰਥਾ ਦਾ ਆ ਤੁਹਾਡੇ ਸਾਹਮਣੇ ਹੀ ਦੇਖ ਲਓ ਪੋਚ ਲੋ ਜਾ ਕੇ ਹੁਣ ਮਾਫੀਆਂ ਮੰਗਦੇ ਪਏ ਨੇ ਉਹਦੀ ਉਹਨਾਂ ਦੀ ਮਾਫੀਆਂ ਮੰਗਣ ਦੇ ਨਾਲ ਮੇਰੀ ਕੁੜੀ ਦਾ ਘੱਟਾ ਪੂਰਾ ਹੋ ਜੂਗਾ ਬੇਟੀ ਦੀ ਕੀ ਹਾਲਤ ਹੈ ਦੇਖ ਲੋ ਜਾ ਕੇ ਤੁਸੀਂ ਘਰ ਸਵੇਰ ਦੀ ਰੋਈ ਆ ਜਾਈ ਜੀ ਮਾਂ ਨੇ ਕਿਦਾਂ ਕਿਦਾਂ ਉਹਦੀਆਂ ਉਹਦੇ ਮਹਿੰਦੀਆਂ ਦੇਖੋ ਜਾ ਕੇ ਬਿਊਟੀ ਪਾਰਲਰ ਤੋਂ ਸਜ ਕੇ ਆਈ ਹੋਈ ਕੁੜੀ ਹੋਵੇ ਸਟੇਜ ਤੇ ਜਿਹਨੇ ਚੜ੍ਹਨਾ ਹੋਵੇ ਚੂੜਾ ਲਾਇਆ ਹੋਵੇ ਮੇਰਾ ਨਾਮ ਬੋਵੀ ਸ਼ਰਮਾ ਜੀ ਸਰ ਕੀ ਹੋਇਆ ਕਿੱਥੇ ਹੋਇਆ ਕਿਵੇਂ ਹੋਇਆ ਅੱਜ ਸਾਡੇ ਇਲਾਕੇ ਦੇ ਵਿੱਚ ਆਕਾਸ਼ਪੁਰੀ ਦੇ ਵਿੱਚ ਰਾਤ ਆਣੀ ਸੀਗੀ ਔਰ ਖੁਸ਼ੀਆਂ ਦਾ ਘਰ ਸੀਗਾ ਜਿੱਥੇ ਅੱਜ ਉਹ ਬੱਚੀ ਰੋ ਰਹੀ ਹੈ ਔਰ ਪਰਿਵਾਰ ਰੋ ਰਿਹਾ ਹੈ ਕਿਉਂਕਿ ਉਹ ਦੇਹ ਦੀ ਬਲੀ ਚੜ ਗਿਆ ਔਰ ਦੇਖ ਦੇ ਜਿਹੜੇ ਲਾਲਚੀ ਬੰਦੇ ਨੇ ਉਹਨਾਂ ਨੇ ਇਹਨਾਂ ਨੂੰ ਡਿਮਾਂਡ ਕੀਤੀ ਹੈ ਮੁੰਡੇ ਦਾ ਨਾਮ ਰਤੇਸ਼ ਚਤ੍ਰੇਸ਼ ਉਹਦੇ ਫਾਦਰ ਦਾ ਨਾਮ ਗੋਪਾਲ ਮਰਿੰਡੇ ਦੇ ਵਿੱਚ ਸ਼ੋਕਰਾ ਦੀ ਉਹਨਾਂ ਦੀ ਦੁਕਾਨ ਹੈ ਔਰ ਇੱਥੇ ਉਹਨਾਂ ਦੇ ਮਾਮੇ ਦੀ ਮੈਡੀਕਲ ਸਟੋਰ ਹੈ ਜਿਸ ਦਾ ਮਸਤਾਨਾ ਮਕੈਨਿਕਲ ਮਸਤਾਨਾ ਮਕੈਨਿਕਲ ਵਰਕ ਦੇ ਨਾਮ ਤੇ ਹੈ ਇਹ ਜਿਹੜੇ ਦੇਹੇਜ ਦੇ ਲਾਲਚੀ ਬੰਦੇ ਨੇ ਅੱਜ ਅਸੀਂ ਇੱਥੇ ਆਏ ਆ ਪ੍ਰਸ਼ਾਸਨ ਨੂੰ ਦੱਸਣ ਕਿ ਜਿਹੜੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਆ ਸੀ ਅੱਜ ਉੱਥੇ ਰੋਣਾ ਧੋਣਾ ਲੱਗਾ ਹੋਇਆ ਵੈ ਲੜਕੀ ਬਾਰ-ਬਾਰ ਬੇਹੋਸ਼ ਹੋ ਰਹੀ ਐ ਜੇ ਅਸੀਂ ਉਹਨੂੰ ਜਾ ਕੇ ਬੁਲਾਣੇ ਆ ਕਿ ਕੋਈ ਗੱਲ ਨਹੀਂ ਬੇਟਾ ਹੌਸਲਾ ਕਰ ਕਿ ਅੱਜ ਪਹਿਲਾਂ ਹੀ ਪਤਾ ਲੱਗ ਗਿਆ ਕਿ ਇਹ ਦੇਹੇਜ ਦੇ ਲਾਲਚੀ ਬੰਦੇ ਜਿਹੜੇ ਆ ਟਾਈਮ ਤੋਂ ਪਹਿਲਾਂ ਪਤਾ ਲੱਗ ਗਿਆ ਤੇਰੀ ਜ਼ਿੰਦਗੀ ਨਹੀਂ ਖਰਾਬ ਹੋਈ ਲੇਕਿਨ ਫਿਰ ਵੀ ਉਹ ਬੱਚੇ ਦੇ ਕੀ ਭੀਤਰੀ ਹੈ ਜੇ ਦੀ ਬਰਾਤ ਨਾ ਆਈ ਹੋਵੇ ਔਰ ਲੋਕਾਂ ਨੂੰ ਜਵਾਬ ਦੇਣਾ ਪੈਂਦਾ ਅੱਜ ਅਸੀਂ ਪੁਲਿਸ ਪ੍ਰਸ਼ਾਸਨ ਕੋ 8 ਨੰ ਇਹ ਡਿਮਾਂਡ ਕਰਨ ਆਏ ਆ ਕਿ ਇਹ ਜਿਹੇ ਦੇਹਦ ਦੇ ਲਾਲਚੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇ ਕੇ ਕੁੜੀ ਨੂੰ ਇਨਸਾਫ਼ ਦਿੱਤਾ ਜਾਵੇ